ਇੱਕ ਸੀਰੀਆਈ ਸ਼ਰਨਾਰਥੀ ਨੂੰ ਜਰਮਨੀ ਵਿੱਚ ਸਭ ਤੋਂ ਬਿਹਤਰ ਸ਼ਰਾਬ ਬਣਾਉਣ ਵਾਲੇ ਇਲਾਕਿਆਂ ਵਿੱਚ ਸ਼ਰਾਬ ਦੀ ਰਾਣੀ ਦੇ ਤਾਜ ਨਾਲ ਨਵਾਜਿਆ ਗਿਆ ਹੈ। ਇਹ ਪਹਿਲੀ ਵਾਰ ਹੈ ਜਦੋਂ ਕਿਸੇ ਸ਼ਰਨਾਰਥੀ ਨੂੰ ਇਹ ਪੁਰਸਕਾਰ ਮਿਲਿਆ ਹੈ। ਬੀਬੀਸੀ ਦੀ ਰਿਪੋਰਟ ਦੇ ਮੁਤਾਬਕ ਕਰੀਬ ਤਿੰਨ ਸਾਲ ਪਹਿਲਾਂ ਨੀਨੋਰੋਟਾ ਬੈਨੋ ਨਾਮ ਦੀ ਛੱਬੀ ਸਾਲਾ ਵਿਦਿਆਰਥਣ ਸੀਰੀਆ ਵਿੱਚ ਛਿੜੇ ਗ੍ਰਹਿ ਯੁੱਧ ਦੇ ਕਾਰਨ ਉੱਥੋਂ ਭੱਜ ਕੇ ਜਰਮਨੀ ਆ ਗਈ ਸੀ। ਪਾਕਿਸਤਾਨ ਵਿੱਚ ਸਾਰਕ ਦੇਸ਼ਾਂ ਦੀ ਗ੍ਰਹਿ ਮੰਤਰੀਆਂ ਦੀ ਬੈਠਕ ਵਿੱਚ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੇ ਅੱਤਵਾਦ ਦੇ ਮੁੱਦੇ ਤੇ ਪਾਕਿਸਤਾਨ ਨੂੰ ਸ਼ੀਸ਼ਾ ਵਿਖਾਇਆ ਹੈ। ਰਾਜਨਾਥ ਸਿੰਘ ਨੇ ਕਿਹਾ ਕਿ ਅੱਤਵਾਦ ਸਭ ਤੋਂ ਵੱਡਾ ਖਤਰਾ ਹੈ ਅਤੇ ਸਭ ਤੋਂ ਵੱਡੀ ਚੁਣੌਤੀ ਹੈ। ਜਾਣਕਾਰੀ ਮੁਤਾਬਕ ਰਾਜਨਾਥ ਸਿੰਘ ਦੇ ਭਾਸ਼ਣ ਦੀ ਕਵਰੇਜ ਦੇ ਲਈ ਇਲੈਕਟ੍ਰੋਨਿਕ ਮੀਡੀਆ ਨੂੰ ਅੱਗੇ ਨਹੀਂ ਆਉਣ ਦਿੱਤਾ ਗਿਆ। ਇਸ ਨੂੰ ਲੈ ਕੇ ਉੱਥੇ ਪਾਕ ਅਧਿਕਾਰੀਆਂ ਵਿਚਾਲੇ ਧੱਕਾ ਮੁੱਕੀ ਵੀ ਹੋਈ। ਜਾਣਕਾਰੀ ਮੁਤਾਬਕ ਭਾਸ਼ਣ ਦੇ ਬਾਅਦ ਰਾਜਨਾਥ ਸਿੰਘ ਨੇ ਪਾਕਿਸਤਾਨ ਦੇ ਗ੍ਰਹਿ ਮੰਤਰੀ ਨਾਲ ਗਰਮਜੋਸ਼ੀ ਨਾਲ ਹੱਥ ਵੀ ਨਹੀਂ ਮਿਲਾਇਆ ਅਤੇ ਭਾਰਤ ਅਤੇ ਪਾਕਿਸਤਾਨ ਦੇ ਅਧਿਕਾਰੀਆਂ ਦੇ ਵਿਚਾਲੇ ਫੋਟੋ ਖਿੱਚਣ ਨੂੰ ਲੈ ਕੇ ਬਹਿਸ ਵੀ ਹੋਈ, ਜਿਸ ਦੇ ਬਾਅਦ ਰਾਜਨਾਥ ਸਿੰਘ ਨੇ ਇੱਥੇ ਦੁਪਹਿਰ ਦੇ ਭੋਜਨ ਦਾ ਬਾਈਕਾਟ ਕੀਤਾ ਅਤੇ ਪਾਕਿਸਤਾਨ ਤੋਂ ਭਾਰਤ ਵਾਪਸ ਆ ਗਏ। ਸਾਰਕ ਦੇਸ਼ਾਂ ਦੀ ਇਸ ਅਹਿਮ ਮੀਟਿੰਗ ਦੇ ਵਿੱਚ ਰਾਜਨਾਥ ਸਿੰਘ ਨੇ ਪਾਕਿਸਤਾਨ ਦਾ ਨਾਮ ਲਏ ਬਿਨਾਂ ਸਿੱਧੇ ਤੌਰ ਤੇ ਇਸ ਨੂੰ ਅੱਤਵਾਦ ਲਈ ਜ਼ਿੰਮੇਦਾਰ ਠਹਿਰਾਇਆ। ਰਾਜਨਾਥ ਸਿੰਘ ਨੇ ਸਾਰਕ ਸੰਮੇਲਨ ਵਿੱਚ ਕਿਹਾ, ਚੰਗਾ ਅੱਤਵਾਦ ਅਤੇ ਬੁਰਾ ਅੱਤਵਾਦ ਨਹੀਂ ਹੁੰਦਾ, ਨਾ ਹੀ ਚੰਗੇ ਅੱਤਵਾਦੀ ਅਤੇ ਬੁਰੇ ਅੱਤਵਾਦੀ ਹੁੰਦੇ ਨੇ। ਗ੍ਰਹਿ ਮੰਤਰੀ ਨੇ ਕਿਹਾ ਕਿ ਅੱਤਵਾਦ ਨੂੰ ਵਧਾਵਾ ਦੇਣਾ ਤੇ ਪਨਾਹ ਦੇਣ ਵਾਲੇ ਦੇਸ਼ਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਅੱਤਵਾਦ ਨੂੰ ਵਧਾਵਾ ਦੇਣ ਵਾਲੇ ਦੇਸ਼ਾਂ ਨੂੰ ਅਲੱਗ ਕੀਤਾ ਜਾਏ। ਅਮਰੀਕੀ ਰਾਸ਼ਟਰਪਤੀ ਬਰਾਕ ਓਬਾਮਾ ਨੇ ਕਿਹਾ ਹੈ ਕਿ ਅਮਰੀਕਾ ਇਸਲਾਮਿਕ ਸਟੇਟ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਰੱਖੇਗਾ। ਓਬਾਮਾ ਨੇ ਇਸਲਾਮਿਕ ਸਟੇਟ ਨੂੰ ਖਤਮ ਕਰਨ ਦੇ ਲਈ ਮੁਹਿੰਮ ਦਾ ਸਾਲ ਭਰ ਦਾ ਬਿਊਰਾ ਪੱਤਰਕਾਰਾਂ ਦੇ ਸਾਹਮਣੇ ਰੱਖਿਆ, ਜਿਸ ਦੇ ਮੁਤਾਬਕ ਗਠਬੰਧਨ ਸੈਨਾ ਦੀ ਅਗਵਾਈ ਕਰਦੇ ਹੋਏ ਅਮਰੀਕਾ ਨੇ ਇਸਲਾਮਿਕ ਸਟੇਟ ਦੇ ਠਿਕਾਣਿਆਂ ਤੇ ਚੌਦਾਂ ਹਜ਼ਾਰ ਤੋਂ ਜ਼ਿਆਦਾ ਹਮਲੇ ਕੀਤੇ, ਜਿਸ ਦੇ ਵਿੱਚ ਇਰਾਕ ਅਤੇ ਸੀਰੀਆ 'ਚ ਇਸਲਾਮਿਕ ਸਟੇਟ ਦੇ ਕਈ ਸੀਨੀਅਰ ਕਮਾਂਡਰ ਮਾਰੇ ਗਏ। ਮਿਸਰ ਦੀ ਸੈਨਾ ਨੇ ਕਿਹਾ ਹੈ ਕਿ ਉਹਨਾਂ ਨੇ ਕਥਿਤ ਇਸਲਾਮਿਕ ਸਟੇਟ ਦੀ ਸੈਨਾਈ ਇਕਾਈ ਦੇ ਪ੍ਰਮੁੱਖ ਅਤੇ ਕਈ ਹੋਰ ਅੱਤਵਾਦੀਆਂ ਨੂੰ ਢੇਰ ਕੀਤਾ ਹੈ। ਸੈਨਾ ਦਾ ਕਹਿਣਾ ਹੈ ਕਿ ਅਬੂ ਦੁਆ ਅਲ ਅੰਸਾਰੀ ਨੂੰ ਮਾਰ ਦਿੱਤਾ ਗਿਆ ਹੈ। ਇਸ ਸਟੀਕ ਹਮਲੇ ਜਿਹਾਦੀ ਗੁੱਟ ਦਾ ਗੜ੍ਹ ਮੰਨੇ ਜਾਣ ਵਾਲੇ ਸ਼ਹਿਰ ਅਲ ਅਰਿਸ਼ ਦੇ ਨੇੜੇ ਕੀਤੇ ਗਏ ਸੀ। ਰੀਓ ਓਲੰਪਿਕ ਦੀ ਮਸ਼ਾਲ ਬ੍ਰਾਜ਼ੀਲ ਦੇ ਰੀਓ ਪਹੁੰਚਣ ਤੋਂ ਪਹਿਲਾਂ ਇੱਥੇ ਸਥਾਨਕ ਕਰਮਚਾਰੀਆਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਜਾਣਕਾਰੀ ਮੁਤਾਬਕ ਸੈਲਰੀ ਮਿਲਣ ਵਿੱਚ ਹੋ ਰਹੀ ਦੇਰੀ ਦੇ ਕਾਰਨ ਇਹ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਸੀ, ਜਿਸ 'ਚ ਸਥਾਨਕ ਨਿਗਮ ਦੇ ਨਾਰਾਜ਼ ਕਰਮਚਾਰੀਆਂ ਨੇ ਹਿੱਸਾ ਲਿਆ। ਰੀਓ ਓਲੰਪਿਕ ਵਿਲੇਜ ਦੇ ਵਿੱਚ ਇੱਕ ਵਾਰ ਫਿਰ ਤੋਂ ਚੋਰੀ ਦੀ ਘਟਨਾ ਸਾਹਮਣੇ ਆਈ ਹੈ। ਇੱਥੇ ਰੁਕੀ ਡੈਨਮਾਰਕ ਟੀਮ ਨੇ ਫੋਨ, ਆਈਪੈਡ ਅਤੇ ਕੱਪੜੇ ਚੋਰੀ ਹੋਣ ਦੀ ਸ਼ਿਕਾਇਤ ਦਰਜ ਕਰਵਾਈ ਹੈ, ਜਿਸ ਨੇ ਸੁਰੱਖਿਆ ਪ੍ਰਬੰਧਾਂ ਤੇ ਸਵਾਲੀਆ ਨਿਸ਼ਾਨ ਲਗਾ ਦਿੱਤੇ ਨੇ। ਅੱਜ ਤੋਂ ਸ਼ੁਰੂ ਹੋਣ ਵਾਲੇ ਰੀਓ ਓਲੰਪਿਕ ਦੀ ਓਪਨਿੰਗ ਸੈਰੇਮਨੀ ਤੋਂ ਪਹਿਲਾਂ ਜਾਪਾਨ ਤੇ ਓਲੰਪਿਕ ਦਾ ਰੰਗ ਚੜ੍ਹਿਆ ਵੇਖਿਆ। ਟੋਕੀਓ ਵਿੱਚ ਜਾਪਾਨ ਦਾ ਸਭ ਤੋਂ ਉੱਚਾ ਟੀਵੀ ਟਾਵਰ ਸਕਾਈ ਟਰੀ ਓਲੰਪਿਕ ਦੇ ਰੰਗਾਂ ਨਾਲ ਜਗਮਗਾ ਉੱਠਿਆ। ਸਕਾਈ ਟਰੀ ਦੀ ਉਚਾਈ ਛੇ ਸੌ ਚੌਂਤੀ ਮੀਟਰ ਹੈ। ਪੂਰਬੀ ਪੁਰਤਗਾਲ ਦੇ ਜੰਗਲਾਂ 'ਚ ਲੱਗੀ ਅੱਗ ਨੇ ਭਿਆਨਕ ਰੂਪ ਲੈ ਲਿਆ, ਜੋ ਕਿ ਆਬਾਦੀ ਵਾਲੇ ਇਲਾਕੇ ਤੱਕ ਪੁੱਜ ਗਈ ਹੈ। ਇਸ ਅੱਗ ਦੀ ਚਪੇਟ ਵਿੱਚ ਆ ਕੇ ਚਾਰ ਸੌ ਬਾਈ ਕਾਰਾਂ ਖਾਕ ਹੋ ਗਈਆਂ।
ਸਪੇਨ ਦੇ ਜੰਗਲ ਵਿੱਚ ਅੱਗ ਲਗਾਉਣ ਵਾਲਾ ਇੱਕ ਮੁਲਜ਼ਮ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਇਸ ਅੱਗ ਕਾਰਨ ਹੁਣ ਤੱਕ ਸੱਤ ਸੌ ਘਰ ਖਾਲੀ ਕਰਵਾਏ ਗਏ ਨੇ। ਜਾਣਕਾਰੀ ਮੁਤਾਬਕ ਦੋ ਸੌ ਤੋਂ ਵੱਧ ਦਮਕਲ ਕਰਮੀ ਦਿਨ ਰਾਤ ਅੱਗ ਬੁਝਾਉਣ ਦੇ ਵਿੱਚ ਜੁਟੇ ਹੋਏ ਨੇ। ਅਮਰੀਕੀ ਰਾਸ਼ਟਰਪਤੀ ਚੋਣਾਂ ਤੇ ਸਾਈਬਰ ਹਮਲੇ ਦਾ ਖਤਰਾ ਮੰਡਰਾ ਰਿਹਾ ਹੈ। ਪਹਿਲਾਂ ਡੀ ਐਨ ਸੀ ਯਾਨੀ ਡੈਮੋਕ੍ਰੈਟਿਕ ਨੈਸ਼ਨਲ ਕਮੇਟੀ ਵੀ ਇਸ ਤੋਂ ਪ੍ਰਭਾਵਿਤ ਹੋ ਚੁੱਕੀ ਹੈ। ਜਾਣਕਾਰੀ ਮੁਤਾਬਕ ਇਹਨਾਂ ਹਮਲਿਆਂ ਦੇ ਪਿੱਛੇ ਰੂਸੀ ਹੈਕਰਾਂ ਦੇ ਹੋਣ ਦਾ ਖਦਸ਼ਾ ਹੈ। ਮੁਰੰਮਤ ਲਈ ਰੂਸ ਜਾ ਰਿਹਾ ਪਾਕਿਸਤਾਨ ਦਾ ਹੈਲੀਕਾਪਟਰ ਐਮ ਆਈ ਸਤਾਰਾਂ ਅਫਗਾਨਿਸਤਾਨ ਬਾਰਡਰ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਕੇ ਕ੍ਰੈਸ਼ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਕਰੂ ਦੇ ਤਿੰਨ ਮੈਂਬਰ ਹਾਦਸੇ ਦੇ ਬਾਅਦ ਲਾਪਤਾ ਨੇ। ਚੀਨ ਦੇ ਇੱਕ ਸ਼ਹਿਰ 'ਚ ਸੜਕ ਤੇ ਅਚਾਨਕ ਇੱਕ ਡੂੰਘਾ ਖੱਡਾ ਬਣ ਗਿਆ, ਜਿਸ ਵਿੱਚ ਇੱਕ ਟਰੱਕ ਸਮਾ ਗਿਆ। ਇਸ ਟਰੱਕ ਨੂੰ ਕੱਢਣ ਆਈ ਜੇਸੀਬੀ ਮਸ਼ੀਨ ਵੀ ਖੱਡੇ ਦੇ ਵਿੱਚ ਹੀ ਸਮਾ ਗਈ। ਇਹ ਹਾਦਸਾ ਚੀਨ ਦੇ ਜਿੰਜਿਆਂਗ ਸ਼ਹਿਰ ਦੇ ਵਿੱਚ ਵਾਪਰਿਆ।